ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ Vaid Jagdeep। ਪੰਜਾਬ ਦੇ ਵਿੱਚ ਜਿਹੜੇ ਲੋਕ ਨਸ਼ਾ ਛੁਡਾਉਣ ਦਾ ਕੰਮ ਕਰਦੇ ਆ, ਵੈਦ, ਹਕੀਮ, ਡਾਕਟਰ, ਬਹੁਤ ਸਾਰੇ ਸੰਤ ਮਹਾਤਮਾ ਔਰ ਬਹੁਤ ਸਾਰੇ ਸਾਡੇ ਦੋਸਤ ਆਰਐਮਪੀ, ਬੀਐਮਐਸ ਡਾਕਟਰ ਆਪਣੇ ਨਾਮ ਤੇ ਪ੍ਰੋਡਕਟ ਬਣਾ ਕੇ ਸੇਲ ਕਰਨਾ ਚਾਹੁੰਦੇ ਆ। ਥਰਡ ਪਾਰਟੀ ਪ੍ਰੋਡਕਟ ਅਗਰ ਤੁਸੀਂ ਅੱਛੀ ਕੁਆਲਿਟੀ ਦਾ ਬਣਾਉਣਾ ਚਾਹੁੰਦੇ ਹੋ, ਰੀਜ਼ਨੇਬਲ ਰੇਟ ਤੇ ਬਣਾਉਣਾ ਚਾਹੁੰਦੇ ਹੋ, G M P certified Ayurvedic product pass ਕਰੇ ਹੋਏ, ਜਿਹੜੇ ਆਯੁਸ਼ ਮੰਤਰਾਲੇ ਨੇ ਪਾਸ ਕੀਤੇ, ਆਪਣੇ ਨਾਮ ਤੇ ਵੀ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਜਗਦੀਪ ਦਵਾਖਾਨੇ 'ਚ ਜਾਂ ਮੈਕਸਨ ਲਾਈਫ ਕੇਅਰ ਜੇਡੀ ਆਯੁਰਵੇਦਾ 'ਚ ਕੰਟੈਕਟ ਕਰ ਸਕਦੇ ਹੋ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਸੀਂ ਥਰਡ ਪਾਰਟੀ ਪ੍ਰੋਡਕਟ ਕੰਪਨੀਆਂ ਨੂੰ ਬਣਾ ਕੇ ਦਿੱਤੇ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਦਾ ਕੰਮ ਕੀਤਾ। ਉਹਨਾਂ ਬੰਦਿਆਂ ਨੇ ਡੀ ਐਡਿਕਸ਼ਨ ਦੇ ਉੱਤੇ ਕੰਮ ਕੀਤਾ ਹੈ, ਜੋੜਾਂ ਦਰਦਾਂ ਤੇ ਕੰਮ ਕੀਤਾ ਹੈ, ਅਸਥਮੇ ਤੇ ਕੰਮ ਕੀਤਾ ਹੈ, ਸਕਿਨ ਦੀਆਂ ਪ੍ਰੋਬਲਮਸ ਤੇ ਕੰਮ ਕੀਤਾ ਹੈ। ਬਹੁਤ ਸਾਰੇ ਬੰਦੇ ਇਹ ਪ੍ਰਚਾਰ ਵੀ ਕਰਦੇ ਆ ਕਿ Vaid Jagdeep ਬਾਹਰ ਚਲਿਆ ਗਿਆ, ਇਸ ਕਰਕੇ ਉਹਨਾਂ ਦੇ ਪ੍ਰੋਡਕਟ ਇੱਥੇ ਮਿਲਦੇ ਨਹੀਂ। ਬਹੁਤ ਸਾਰੇ ਬੰਦੇ ਸਾਡਾ ਨਕਲੀ ਨਾਮ ਲੈ ਕੇ ਲੋਕਾਂ ਨੂੰ ਮੂਰਖ ਬਣਾਉਂਦੇ ਆ। ਜੇਕਰ ਤੁਸੀਂ ਕੋਈ ਵੀ ਥਰਡ ਪਾਰਟੀ ਪ੍ਰੋਡਕਟ ਬਣਵਾਉਣਾ ਚਾਹੁੰਦੇ ਹੋ, ਇਸ ਟਾਈਮ ਤੁਸੀਂ ਬਣਾ ਰਹੇ ਹੋ, ਕਿਤੋਂ ਲੈ ਰਹੇ ਹੋ, ਤਾਂ ਸਾਡੇ ਨਾਲ ਉਹਨਾਂ ਰੇਟਾਂ ਦਾ ਇੱਕ ਵਾਰ ਮੁਕਾਬਲਾ ਜ਼ਰੂਰ ਦੇਖਣਾਗਾ। ਰੇਟ ਕਨਫਰਮ ਕਰਨੇ ਆ, ਰੇਟ ਇੱਕ ਦੂਜੇ ਨਾਲ ਮਿਲਾ ਕੇ ਦੇਖਣੇ ਆ, ਕੁਆਲਿਟੀ ਚੈੱਕ ਕਰਨੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਪ੍ਰੋਡਕਟ ਤੁਸੀਂ ਸਾਡੇ ਤੋਂ ਲੈਣੇ ਹੋ, ਉਹਨਾਂ ਦੀ ਕੁਆਲਿਟੀ, ਉਹਨਾਂ ਦੀ ਕੁਆਂਟੀਟੀ ਤੇ ਉਹਦੇ ਰਿਜ਼ਲਟ ਨੂੰ ਜ਼ਰੂਰ ਚੈੱਕ ਕਰਨਾ। ਜੇਕਰ ਤੁਸੀਂ ਅੱਛੀ ਕੁਆਲਿਟੀ ਦੇ ਪ੍ਰੋਡਕਟ, ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਣਾ ਚਾਹੁੰਦਾ, ਆਹ ਗੁਲਾਬ ਦਾ ਅਰਕ ਅਸੀਂ ਬਣਾਉਂਦੇ ਆ, ਇਹ ਭਾਫ ਦੁਆਰਾ ਗੁਲਾਬ ਦਾ ਅਰਕ ਬਣਦਾ। ਪੁਸ਼ਕਰ ਤੋਂ ਇਹ ਗੁਲਾਬ ਦੇ ਅਰਕ ਦੀ ਮੈਨੂਫੈਕਚਰਿੰਗ ਕਰਾਉਂਦੇ ਆ ਤੇ ਇਸ ਪ੍ਰੋਡਕਟ ਨੂੰ ਤੁਸੀਂ ਕਿਸੇ ਵੀ ਗੁਲਾਬ ਦੇ ਅਰਕ ਨਾਲ ਮਿਲਾ ਸਕਦੇ ਹੋ। ਆਹ ਗੁਲਕੰਦ ਅਸੀਂ ਜਿਹੜੀ ਹੈ ਉਹ ਨੌਂ ਪ੍ਰਕਾਰ ਦੀ ਗੁਲਕੰਦ ਬਣਾਉਂਦੇ ਆ ਤੇ ਸਾਡਾ ਚੈਲੰਜ ਹੈ ਕਿ ਤੁਸੀਂ ਇੰਡੀਆ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਗੁਲਕੰਦ ਜਿਹੜੀ ਪੇਟ ਸਾਫ਼ ਕਰਨ ਵਾਸਤੇ ਯੂਜ਼ ਕਰਦੇ ਹੋ, ਕਬਜ਼ ਵਾਸਤੇ ਯੂਜ਼ ਕਰਦੇ ਹੋ, ਤਾਂ ਨੌਂ ਪ੍ਰਕਾਰ ਦੀ ਗੁਲਕੰਦ ਹੈ। ਇਲਾਇਚੀ ਦੀ ਗੁਲਕੰਦ ਹੈ, ਆਵਲੇ ਦੀ ਗੁਲਕੰਦ ਹੈ, ਮਿਸ਼ਰੀ ਦੀ ਗੁਲਕੰਦ ਹੈ, ਚੀਨੀ 'ਚ ਬਣੀ ਗੁਲਕੰਦ ਹੈ, ਸ਼ਹਿਦ ਦੇ ਵਿੱਚ ਬਣੀ ਗੁਲਕੰਦ ਹੈ, ਇਲਾਇਚੀ ਦੇ ਵਿੱਚ ਬਣੇ ਹੋਏ ਦਾਣੇ ਪਾ ਕੇ, ਮਗਜ ਪਾ ਕੇ, ਸੌਂਫ ਪਾ ਕੇ ਗੁਲਕੰਦ ਬਣਾਈ ਜਾਂਦੀ ਹੈ। ਨੌਂ ਪ੍ਰਕਾਰ ਦੀ ਗੁਲਕੰਦ ਹੈ ਤੇ ਇਹ ਚੈਲੰਜੇਬਲ ਗੱਲ ਹੈ ਕਿ ਤੁਸੀਂ ਇੰਡੀਆ ਦੀ ਕਿਸੇ ਵੀ ਪ੍ਰਕਾਰ ਦੀ ਗੁਲਕੰਦ ਪੇਟ ਵਾਸਤੇ ਖਾਣੀ ਹੈ ਤੇ ਬਾਅਦ ਦੇ ਵਿੱਚ ਇੱਕ ਛੋਟਾ ਜਿਹਾ ਸੇਵਾ ਦਾ ਮੌਕਾ ਸਾਨੂੰ ਦੇਣਾ ਹੈ। ਜਿਨ੍ਹਾਂ ਲੋਕਾਂ ਨੂੰ ਵੀਹ ਵੀਹ ਸਾਲ ਤੋਂ ਕਬਜ਼ ਹੈ, ਲਗਾਤਾਰ ਕੋਲਨ ਖਰਾਬ ਹੋ ਗਿਆ, ਕਨਸਟੀਪੇਸ਼ਨ ਦੀ ਪ੍ਰੋਬਲਮ ਹੈ, ਉਹ ਵੀ ਸਾਡੀ ਇਸ ਗੁਲਕੰਦ ਨੂੰ ਇੱਕ ਵਾਰ ਯੂਜ਼ ਕਰ ਸਕਦਾ ਹੈ। ਜ਼ਰੂਰੀ ਨਹੀਂ ਕਿ ਵੱਡੀ ਡੱਬੀ ਲੈਣੀ ਹੈ, ਛੋਟੀ ਸੌ ਗ੍ਰਾਮ ਦੀ ਡੱਬੀ ਹੈ, ਇਹਨੂੰ ਘਰ ਬੈਠੇ ਤੁਸੀਂ ਮੰਗਾ ਸਕਦੇ ਹੋ, ਆਰਡਰ ਕਰ ਸਕਦੇ ਹੋ।
ਬਹੁਤ ਸਾਰੇ ਬੰਦੇ ਪਾਊਚਸ ਬਣਵਾਉਂਦੇ ਆ ਨਸ਼ਾ ਛਡਾਉਣ ਦੇ, ਟੈਬਲੇਟ ਬਣਵਾਉਂਦੇ ਆ, ਕੈਪਸੂਲ ਬਣਵਾਉਂਦੇ ਆ, ਮਜੂਨ ਬਣਵਾਉਂਦੇ ਆ। ਆ ਸਾਰੇ ਤਰ੍ਹਾਂ ਦੇ ਪਾਊਚਸ ਪਏ ਨੇ। ਆ ਰਾਅ ਮਟੀਰੀਅਲ ਪਿਆਗਾ, ਰਾਅ ਗੁਲਾਬ ਕੇਵੜਾ ਅਰਕ ਪਿਆਗਾ। ਬਹੁਤ ਸਾਰੀਆਂ ਟੈਬਲੇਟ ਪਾਊਚਸ ਇਹਦੇ ਵਿੱਚ ਹੈਗੇ ਨੇ, ਜਿਹੜੇ ਤੁਸੀਂ ਆਪਣੇ ਨਾਮ ਤੇ ਮੈਨੂਫੈਕਚਰਿੰਗ ਕਰਾ ਕੇ ਪੂਰੇ ਇੰਡੀਆ ਦੇ ਵਿੱਚ ਇਹਦੀ ਮਾਰਕੀਟਿੰਗ ਕਰ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦਾ ਆਯੁਰਵੈਦਿਕ ਫੂਡ ਪ੍ਰੋਡਕਟ ਬਣਵਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇੱਕ ਵਾਰ ਸਾਡੇ ਦਿੱਤੇ ਰੇਟ ਤੇ ਦੂਸਰੇ ਰੇਟਾਂ ਦਾ ਕੀ ਫਰਕ ਹੈ, ਤੁਹਾਡੇ ਸਾਹਮਣੇ ਆ ਜਾਊਗਾ। ਇੰਡੀਆ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਇਹ ਪ੍ਰੋਡਕਟ ਭੇਜਣ ਦੇ ਵਿੱਚ F D A approve ਨੇ, ਆਯੁਰਵੈਦਿਕ ਤੋਂ ਪਾਸ ਨੇ, ਆਯੁਰਵੈਦਿਕ ਡਿਪਾਰਟਮੈਂਟ ਤੋਂ ਫਾਰਮੂਲੇਸ਼ਨ ਪਾਸ ਕਰਾ ਕੇ ਤੁਹਾਡੇ ਨਾਮ ਤੇ ਵੀ ਅਸੀਂ ਪ੍ਰੋਡਕਟ ਬਣਾ ਕੇ ਦੇ ਸਕਦੇ ਹਾਂ। ਜ਼ਿਆਦਾ ਜਾਣਕਾਰੀ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਸਾਡੀ ਟੀਮ ਨਾਲ ਗੱਲ ਕਰ ਸਕਦੇ ਹੋ। ਕਿਸੇ ਵੀ ਜਗ੍ਹਾ ਤੇ ਸਾਡੀ ਫਾਰਮੇਸੀ ਚ ਆ ਕੇ ਪੂਰਾ ਦਾ ਪੂਰਾ ਸੈਟਅਪ ਸਾਡਾ ਚੈੱਕ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਮਿਲੋ। ਆਪਾਂ ਬੈਠ ਕੇ ਪੰਜਾਬ ਦੇ ਵਿੱਚ ਲੱਗੇ ਡੀ ਐਡਿਕਸ਼ਨ ਦੇ ਨਸ਼ੇ ਦੇ ਕਲੰਕ ਨੂੰ ਮਿਟਾਉਣ ਦੇ ਵਿੱਚ ਪੰਜਾਬ ਸਰਕਾਰ ਦਾ ਵੀ ਸਾਥ ਦੇਈਏ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਲੋਕਾਂ ਨੂੰ ਨਸ਼ੇ ਦੀ ਛਡਾਉਣ ਲਈ ਮਦਦ ਕਰੀਏ। ਧੰਨਵਾਦ।